ਆ ਲਓ ਦੁੱਧ ਪੀ ਲਓ।
ਹਾਂ।
ਆ ਲਓ ਦੁੱਧ ਪੀ ਲਓ।
ਉਹ ਨਾ ਯਾਰ, ਮੈਂ ਨਹੀਂ ਪੀਣਾ, ਥੱਕਿਆ ਹੋਇਆ ਮੈਂ ਤਾਂ, ਫਿਰ ਸਵੇਰੇ ਦੇਖਾਂਗੇ, ਤੂੰ ਪੈ ਜਾ।
ਫਿਰ ਦੁੱਧ ਪੀ ਕੇ ਪੈ ਜਿਓ।
ਉਹ ਤੂੰ ਸੋ ਜਾਣ ਦੇ, ਨੀਂਦ ਨਾ ਖਰਾਬ ਕਰ ਯਾਰ। ਉਹ ਕੀ ਹੋ ਰਿਹਾ ਯਾਰ ਤੈਨੂੰ? ਟਿਕ ਜਾਣ ਦੇ।
ਟਿਕਣ ਨੂੰ ਮੈਂ ਕੀ ਕਹਿੰਦੀ ਆ ਤੁਹਾਨੂੰ?
ਓਏ ਖੜਦਾ ਯਾਰ, ਨਾ ਰਹਿ ਛੇੜ ਨਾ ਤੂੰ, ਥੱਕਿਆ ਹੋਇਆ ਦੇਖੀ, ਸਾਰੀ ਦਿਹਾੜੀ ਮੇਰੀ ਐਂ ਲੰਘ ਜਾਂਦੀ ਆ ਕੰਮ ਕਾਰ ਕਰਦੇ ਦੀ, ਆਥਣੇ ਤੂੰ ਨਹੀਂ ਟਿਕਣ ਦਿੰਦੀ ਮੈਨੂੰ।
ਫਿਰ ਮੈਂ ਕੀ ਕਰਾਂ?
ਉੱਥੇ ਜਾ ਕੇ ਲੇਟ ਜਾ ਇੱਧਰ ਪਰਾਂ। ਉਹ ਤੂੰ ਖੜਦੀ ਆ ਕਿ ਨਾ? ਨਾ ਮੇਰੇ ਸਾਲਕਣੇ ਦੀਏ, ਤੈਨੂੰ ਹਜ਼ਾਰ ਵਾਰੀ ਕਹਿਤਾ ਵੀ ਸੋ ਜਾਣ ਦੇ ਮੈਨੂੰ, ਉੱਥੇ ਜਾ ਕੇ ਮਰ ਜਾ ਪਰਾਂ। ਕਿੱਥੇ ਮੰਜਾ ਦੁਖੀ ਕਰਿਆ ਮੇਰਾ, ਜੀ ਕਰਦਾ ਵੀ ਮਾਰਦਾ ਕਿ ਰਾਜਾ। ਪੈ ਜਾ ਜਾ ਉੱਥੇ। ਕਿੱਥੇ ਚੌਣਿਆਂ ਨੇ ਦਿਮਾਗ ਖਾਧਾ ਹੈ।
ਸੜਿਆ ਹੋਇਆ।
ਖੜ ਜਾ ਤੂੰ।
ਗੱਲ ਸੁਣਿਓ,
ਕੀ ਹੈ?
ਭਲਾ ਸਵੇਰੇ ਕਿਹੜਾ ਦਿਨ ਹੈ?
ਤੇਰੀ ਭੈਣ ਦੇ ਮੁਕਲਾਵੇ ਦਾ ਦਿਨ ਹੈ, ਟਿੱਕੇ ਪਿਆ ਨਹੀਂ ਜਾਂਦਾ ਮੇਰੇ ਸਾਲਕਣੇ ਦੀ ਨੇ ਕਿੱਥੇ ਖੂਨ ਪੀਤਾ ਹੈ।
ਦਫੇ ਹੋ ਪਰੇ, ਤੜਕੇ ਬੁਲਾਈ ਮੈਨੂੰ, ਤੈਨੂੰ ਕਿਉਂ ਚੌਲ ਫਿਰ ਮਾਰ ਕੇ।
ਉਹ ਬਲਜੀਤ, ਉਹ ਬਲਜੀਤ, ਸੁਣਦੀ ਨਹੀਂ? ਉਹ ਐਡਾ ਦਿਨ ਚੜ ਗਿਆ, ਤੂੰ ਚਾਹ ਚੂਹ ਬਣਾਈ ਨਹੀਂ ਕੋਈ? ਉਹ ਸੁਣ ਲੈ।
ਚਾਹ ਮੈਂ ਕਿਤੇ ਤੈਨੂੰ ਕੌਫੀ ਪਿਆ ਦਿਆਂ, ਜਾ ਕੇ ਬਣਾ ਕੇ ਪੀ ਲੈ।
ਕਿਵੇਂ ਸਰਜਾ ਬੰਨੀ ਪਈ ਐ? ਸਿਰ ਦੁਖਦਾ ਹੈ?
ਤੇਰਾ ਕਾਲਜਾ ਦੁਖਦਾ।
ਲੈ ਦੇਖ ਕਿਵੇਂ ਪੈਂਦੀ ਐ, ਮੈਨੂੰ ਲੱਗਦਾ ਇਹਦਾ ਸਿਰ ਦੁਖਦਾ ਹੈ। ਚੱਲ ਮੈਂ ਬਣਾ ਕੇ ਲਿਆਉਣਾ ਚਾਹ। ਜੱਸਿਆ, ਇਹ ਤਾਂ ਬਾਹਲੀ ਗਰਮ ਹੋਈ ਪਈ ਐ, ਮੈਨੂੰ ਲੱਗਦਾ ਰਾਤ ਗੁੱਸੇ ਹੋ ਗਈ। ਐਂ ਕਰ, ਪੀ ਕੇ ਚਾਹ ਹਿੰਮਤ ਜੀ ਨਾਲ ਉਹਨੂੰ ਚਾਹ ਦੇ।
ਉਹ ਬਲਜੀਤ, ਉਹ ਬਲਜੀਤ, ਸੁਣਦੀ ਨਹੀਂ? ਆ ਲੈ ਚਾਹ ਪੀ ਲੈ।
ਕੋਈ ਨਾ, ਰੱਖ ਤੇ ਪੀ ਲੂੰਗੀ।
ਉਹ ਫੇਰ ਠੰਡੀ ਹੋ ਜੂਗੀ, ਲੈ ਪੀ ਲੈ। ਉੱਠ ਜਾ। ਉਹ ਕੀ ਹੋ ਗਿਆ ਤੈਨੂੰ? ਐਂ ਕਾਹਤੋਂ ਪਿਸਰੀ ਪਈ ਐ ਤੂੰ? ਓਏ ਉਹ ਗੱਲ ਸੁਣਾ, ਉਹ ਪੀ ਲੈ ਤਾਂ ਚਾਹ।
ਹੁਣ ਤੈਨੂੰ ਚਾਹ ਪਿਉਣੀ ਚੇਤੇ ਆ ਗਈ ਹੈ?
ਕੀ ਹੋ ਗਿਆ ਤੈਨੂੰ? ਤੈਨੂੰ ਮੈਂ ਕੁਛ ਕਿਹਾ ਭਲਾ? ਓਹੋ ਓਏ ਤੂੰ ਯਾਰ ਮੇਰੀ ਗੱਲ ਦਾ ਗੁੱਸਾ ਨਾ ਕਰਿਆ ਕਰ। ਤੈਨੂੰ ਪਤਾ ਹੈ ਆ ਸਾਰਾ ਦਿਨ ਤਾਂ ਖੇਤ ਦੇ ਵਿੱਚ ਹੱਡ ਤੋੜਦੇ ਰਹਿੰਦੇ ਆ, ਥੱਕ ਹਾਰ ਜਾਂਦੇ ਆ।
ਹੂੰ,
ਤੂੰ ਤਾਂ ਰਾਤ ਵਾਲੀ ਗੱਲ ਦਾ ਗੁੱਸਾ ਕਰਕੇ ਬਹਿ ਗਈ।
ਖੇਤ ਹੀ ਰਿਹਾ ਕਰ ਫਿਰ ਤੂੰ।
ਓਏ ਖੇਤ ਵੀ ਦੇਖਣੇ ਪੈਂਦੇ ਨੇ ਭਗਵਾਨ। ਓਏ ਲੈ ਆ ਚਾਹ ਵੀ ਲੈ ਤੂੰ। ਓਏ ਮੈਨੂੰ ਪਤਾ ਹੈ ਤੂੰ ਕਿਹੜੀ ਗੱਲੋਂ ਗੁੱਸੇ ਹੈ। ਲੈ ਆ ਜਾ, ਤੇਰਾ ਮੈਂ ਗੁੱਸਾ ਗਿੱਲਾ ਦੂਰ ਕਰ ਦਿੰਦਾ ਹੈ। ਲੈ ਸਿਰ ਦੁਖਦਾ ਹੈ? ਪੈ ਤੂੰ ਪੈ, ਤੇਰਾ ਸਿਰ ਦਬਾਉਂ। ਆ ਜਾ ਆ ਜਾ, ਓਏ ਆ ਜਾ ਆ ਜਾ ਆ ਜਾ।
ਨਾ ਮੈਨੂੰ ਤਾਂ ਲੋੜ ਨਹੀਂ ਯਾਰ ਸਿਰ ਦੱਬਣ ਦੀ। ਦੇਖ ਹੁਣ ਕਿੰਨੇ ਪਖੰਡ ਕਰਦਾ ਹੈ।
ਗੱਲ ਲੈ ਲੈ ਗੱਲ ਹੈ। ਓਏ ਆ ਕਿਹੜਾ ਆ ਗਿਆ ਓਏ?
ਜਾ ਦੇਖ ਲੈ ਉੱਠ ਕੇ।
ਸਾਰਾ ਹੀ ਪਤੰਦਰਾ ਨੇ। ਤੜਕੀ ਤੜਕੀ ਕਿਹੜਾ ਆ ਗਿਆ?
ਕਹਿੰਦੇ ਕੁਛ ਬੀਬੀ ਅੱਗੇ ਸੋਹਣੀ, ਕੁਛ ਪੈ ਗਈ ਮੜੀਆਂ ਤੇਰਾ। ਉਹ ਗੱਲ ਇਹਦੇ ਵਾਲੀ ਹੈ।
ਓਏ ਖੋਲਦੇ ਆ ਭਾਈ, ਕਿਹੜਾ ਹੈ? ਓਏ ਹਾਂ ਭਾਈ ਕਾਕਾ।
ਉਹ ਮਾਮੇ ਆ ਪਛਾਣਿਆ ਨਹੀਂ ਗਿਆ?
ਓਏ ਲੈ, ਓਏ ਤੂੰ ਐ ਜਿੰਦਰਾ ਹੈ?
ਸਤਿ ਸ੍ਰੀ ਅਕਾਲ ਮਾਮੇ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਪੁੱਤ। ਉਹ ਮੈਨੂੰ ਤਾਂ ਐ ਲੱਗਿਆ ਵੀ ਉਹੀ ਨਾ ਕਿਤੇ ਆ ਬਿਜਲੀ ਜਿਹੇ ਵਾਲੇ ਆ ਗਏ ਹੁਣ, ਕੁੰਡੀਆਂ ਕਾਂਡੀਆਂ ਜਿਹੀਆਂ ਬੜੀ ਫੜਦੇ ਨੇ ਅੱਜ ਕੱਲ।
ਅੱਛਾ।
ਓਏ ਆ ਜਾ ਆ ਜਾ। ਓਏ ਹੋਰ ਠੀਕ ਆ ਭਾਈ ਸਾਰੇ ਘਰੇ?
ਹਾਂ ਠੀਕ ਆ ਮਾਮੇ, ਬੜਾ ਟਾਈਮ ਲੱਗਦਾ ਗੇਟ ਖੋਲ੍ਹਦੇ।
ਹਾਂ,
ਓ ਬਲਜੀਤ, ਆ ਦੇਖ ਕੌਣ ਆਇਆ।
ਕੌਣ ਹੈ ਜੀ?
ਉਹ ਤੂੰ ਨਹੀਂ ਜਾਣਦੀ।
ਸਤਿ ਸ੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ।
ਬਹਿ ਜਾ ਬਹਿ ਜਾ।
ਮੈਂ ਤਾਂ ਕਿ ਦੇਖਿਆ ਨਹੀਂ ਕਦੇ ਨੂੰ।
ਹੋ ਲੈ ਤੈਨੂੰ ਕੀ ਪਤਾ ਹੋਣਾ। ਚੱਲ ਐਂ ਕਰ, ਮੈਂ ਤੈਨੂੰ ਆ ਕੇ ਦੱਸਦਾ, ਮੈਂ ਖੇਤ ਜਾਇਆ ਵਾਂ, ਮੋਟਰ ਚੱਲਣ ਲੱਗ ਗਈ ਹੋਊਗੀ ਬਈ ਆ ਲਾ ਕੇ ਆਇਆ ਦੀ। ਐਂ ਕਰ ਇਹਨੂੰ ਚਾਹ ਪਾਣੀ ਦੇ। ਉਹ ਪੁੱਤ ਤੂੰ ਬਦਲ ਲੈ ਕੱਪੜੇ ਕੁੱਪੜੇ, ਆਣਾ ਮੈਂ।
ਚੰਗਾ ਮਾਮੇ।
ਪਾਣੀ ਲਿਆਵਾਂ?
ਲਿਆ ਦੇ ਮਾਮੇ, ਠੰਡਾ ਜਿਹਾ ਲਿਆ ਦੀ, ਗਰਮੀ ਬੜੀ ਹੋ ਰਹੀ ਆ। ਗਰਮੀ ਬਹੁਤ ਹੋ ਰਹੀ ਹੈ, ਟੀ-ਸ਼ਰਟ ਚੇਂਜ ਕਰ ਲੈਣੇ ਆ।
ਲੈ ਪਾਣੀ ਪੀ ਲੈ।
ਹੋਰ ਰੱਖ ਦੋ ਜੀ, ਮੈਂ ਪੀ ਲੂੰਗਾ।
ਲੈ ਆ ਪਾਣੀ ਵਾਲੇ ਤਾਂ ਛੱਕੂਏ ਤੋੜਤੇ ਆ, ਸਾਰੇ ਕਿੱਲੇ ਰਾਮ ਗਏ ਆਪਣੇ। ਆ ਤਾਂ ਕੰਮ ਬਣ ਗਿਆ ਆਪਣਾ। ਪਰ ਪਤੰਦਰ ਦੀ ਆ ਨਹੀਂ ਆਈ, ਕਹਿੰਦੀ ਤੀ ਟਾਈਮ ਨਾਲੇ ਆ ਜੂੰਗੀ। ਉਹ ਮੈਂ ਤਾਂ ਕਾਰਡ ਲਾ ਕੇ ਵੀ ਢਿੱਡ ਔਖਾ ਕਰੀ ਬੈਠੇ ਆ, ਨਾਲੇ ਆਹ ਘਰੇ ਆਹ ਸਾਰਾ ਜੰਗਾੜ ਛੱਡ ਕੇ ਆਇਆ ਇਹਦੇ ਲਾਲਚ ਚ, ਬੜਾ ਤੰਗ ਕਰਦੀ ਐ। ਆਹ ਡੀਕਦਾ ਮੈਂ। ਓਏ ਆ ਜਾ ਪਤੰਦਰਨੀਏ। ਲੈ ਸਾਰਾ ਰਾਹ ਸੁੰਨਾ ਪਿਆ, ਕਿਤੇ ਨਹੀਂ ਦਿਖਦੀ। ਐਂ ਕਰਦ ਘਰੇ ਉਹ ਮੁੰਡਾ ਵੀ ਆਇਆ, ਇਹਦਾ ਨਹੀਂ ਆਂਦੀ ਦੀਂਦੀ। ਚੱਲ ਆਪਾਂ ਉਹਦੇ ਕੋਲੇ ਚੱਲਦੇ ਆਂ।
ਤੂੰ ਕਿੱਧਰ ਚੱਲਿਆ ਸੀ?
ਮੈਂ ਸ਼ਹਿਰ ਜਾ ਰਿਹਾ ਸੀ।
ਰੋਟੀ ਤਾਂ ਖਾ ਜਾ।
ਕੋਈ ਨਾ, ਮੈਂ ਉੱਥੇ ਹੀ ਖਾ ਲੂੰਗਾ।
ਮੈਂ ਬਣਾਉਣ ਲੱਗੀ, ਲਾਇਆ ਕਿਵੇਂ ਭੁੱਖਾ ਵਗ ਜਾਏਗਾ?
ਮੈਨੂੰ ਸ਼ਹਿਰ ਥੋੜਾ ਜਿਹਾ ਕੰਮ ਤੀ ਆ, ਜਲਦੀ ਜਾਣਾ।
ਖਾਲੀ ਪੇਟ ਨਹੀਂ ਜਾਈਦਾ ਹੁੰਦਾ ਬਾਹਰ।
ਕੋਈ ਨਾ, ਮੈਂ ਉੱਥੇ ਹੀ ਖਾ ਲੂੰਗਾ।
ਲੈ ਹੁਣ ਰੋਟੀ ਦੀ ਗਰਾਈ ਖਾ ਜਾਂਦੇ, ਇੰਨੀ ਵੀ ਕਿਹੜੀ ਕਾਹਲੀ ਸੀ। ਲੈ ਮੈਨੂੰ ਤਾਂ ਐਸੇ ਨਾਲ ਤਾਂ ਰੋਟੀ ਖਾ ਜੂ, ਨਾਲੇ ਰੋਟੀ ਖਾਣ ਦੇ ਬਹਾਨੇ ਗੱਲਬਾਤ ਕਰਾਂਗੇ। ਸਵੇਰੇ ਨਿਕਲ ਗਿਆ ਤਾਂ ਚਲ ਦੇਖਦੀ ਹਾਂ, ਉਹ ਵੀ ਆਉਣ ਵਾਲਾ, ਬਣਾ ਲੈਂਦੀ ਹਾਂ ਰੋਟੀ ਨੇ।
ਉਹ ਬਲਜੀਤ, ਲੈ ਤੂੰ ਉਰੇ ਖੜੀ ਐ, ਉਹ ਜਿੰਦਰ ਕਿੱਥੇ ਐ?
ਉਹ ਤਾਂ ਚਲਾ ਗਿਆ।
ਚਲਾ ਗਿਆ? ਕਿੱਥੇ?
ਉਹ ਕਹਿੰਦਾ ਸੀ ਮੈਂ ਸ਼ਹਿਰ ਜਾਣਾ ਹੈ।
ਸ਼ਹਿਰ?
ਮੈਂ ਉਹਨੂੰ ਕਿਹਾ ਵੀ ਸੀ ਰੋਟੀ ਖਾ ਕੇ ਵਗ ਜੀ, ਕਹਿੰਦਾ ਮੈਂ ਤਾਂ ਉੱਥੇ ਹੀ ਖਾ ਲੂੰਗਾ ਜਾ ਕੇ ਕੁਛ।
ਬਾਹਲਾ ਪਤੰਦਰ ਮਨ ਮੌਜੀ ਐ। ਲੈ ਸ਼ਹਿਰੀ ਵਗ ਗਿਆ ਹੈ। ਤੂੰ ਮੇਰੀ ਰੋਟੀ ਤਾਂ ਬਣਾ ਦੇ ਫਿਰ।
ਬਣਾਉਣੀ ਆ, ਹਜੇ ਹੁਣ ਤਾਂ ਮੈਂ ਕੰਮ ਨਿਬੇੜ ਕੇ ਬੈਠੀ ਆ।
ਚੱਲ ਫਿਰ ਆ ਜਾ, ਆਰਾਮ ਕਰ ਲੈ, ਆ ਜਾ।
ਰੋਟੀਆਂ ਤੁਸੀਂ ਬਣਾਓਗੇ?
ਉਹ ਕੋਈ ਨਾ, ਖਾ ਲਾਂਗੇ ਫਿਰ ਰੋਟੀ, ਆ ਜਾ। ਪਹਿਲਾਂ ਮੈਨੂੰ ਐਂ ਦੱਸ, ਹੈ ਆ ਕੀ ਹੋਇਆ ਤੈਨੂੰ ਸਵੇਰ ਦਾ? ਸਿੱਧੇ ਮੂੰਹ ਨਾਲ ਗੱਲੇ ਨਹੀਂ ਕਰਦੀ ਤੂੰ।
ਪਹਿਲਾਂ ਮੈਨੂੰ ਐਂ ਦੱਸੋ, ਅੱਠ ਸਾਲ ਹੋ ਗਏ ਵਿਆਹ ਨੂੰ, ਕਦੇ ਵੀ ਕੋਈ ਮੇਰੇ ਨਾਲ ਗੱਲਬਾਤ ਕੀਤੀ ਹੈ?
ਉਹ ਲੈ, ਹੋ ਗਈ ਨਾ ਕਮਲੀ ਤੂੰ। ਪਹਿਲਾਂ ਅੱਠ ਸਾਲ ਉਵੇਂ ਲੰਘੇ ਬਿਨਾਂ ਗੱਲਬਾਤ ਤੋਂ, ਹੈ? ਹੋਰ ਦੱਸ ਤੇਰੇ ਨਾਲ ਮੈਂ ਕਿਵੇਂ ਗੱਲਾਂ ਬਾਤਾਂ ਕਰਾਂ? ਆ ਵੀ ਤਾਂ ਦੇਖ, ਆਪਾਂ ਗੱਲਾਂ ਬਾਤਾਂ ਕਰ ਰਹੇ ਹਾਂ। ਦੱਸ ਮੈਨੂੰ ਤੇਰਾ ਕੀ ਦੁੱਖ ਹੈ? ਉਹ ਦੱਸ, ਤੇਰੇ ਦਿਲ 'ਚ ਕੀ ਹੈ? ਸੂਟ ਲੈਣਾ ਹੈ?
ਹੈਗਾ ਇੰਨਾ ਟਾਈਮ?
ਓਏ ਹੋਰ ਯਾਰ, ਮੈਂ ਕੀ ਕਰਾਂ, ਆ ਖੇਤ ਕੰਬੜੇ ਜਾਣਾ ਪੈਂਦਾ ਹੈ, ਹੈਂ, ਸਾਰਾ ਦੇਖਣਾ ਪੈਂਦਾ ਹੈ। ਨਾਲੇ ਐਂ ਕਰ, ਤੂੰ ਜੇ ਕਹੇਂਗੀ ਨਾਲੇ ਤੈਨੂੰ ਮੈਂ ਸੂਟ ਦਵਾ ਲਿਆਉਂਗਾ, ਨਾਲੇ ਪਿੰਡ ਗੇੜਾ ਮਾਰਿਆ ਨੇ।
ਸੱਚੀ?
ਹਾਂ।
ਆ ਹੁਣੇ ਫਿਰ ਐਂ ਕਹਿ ਦੋਗੇ, ਉਹ ਉਹ ਮੇਰੀ ਤਾਂ ਵਾਰੀ ਸੀ ਅੱਜ ਪਾਣੀ ਦੀ, ਉਹ ਮੇਰੀ ਤਾਂ ਲਾਈਟ ਆ ਗਈ ਅੱਜ, ਮੋਟਰ ਆ ਗਈ, ਪਾਣੀ ਲਾਉਣਾ ਸੀ। ਸਾਰਾ ਦਿਨ ਨਾ ਪਾਣੀ, ਮੋਟਰ, ਖੇਤ, ਬਸ ਉਹਦੇ ਚ ਉਲਝੇ ਰਹਿੰਦੇ ਹੋ। ਮੇਰੇ ਵੱਲ ਤਾਂ ਕਦੇ ਧਿਆਨ ਹੀ ਨਹੀਂ ਦਿੰਦੇ।
ਬਲਜੀਤ, ਤੈਨੂੰ ਕੀ ਦੱਸੀਏ, ਹੋਰਾਂ ਜੱਟਾਂ ਕੋਲੇ ਹੈ ਵੀ ਕੀ ਹੈ? ਹੈਂ, ਆ ਜ਼ਮੀਨ ਹੁੰਦੀ ਹੈ ਜਾਂ ਘਰ-ਬਾਰ ਹੁੰਦਾ ਹੈ, ਇਹਨਾਂ 'ਚ ਹੀ ਫਸਿਆ ਰਹਿੰਦਾ ਬੰਦਾ ਦਾ।
ਠੀਕ ਹੈ, ਮੰਨਿਆ ਕੰਮ ਕਰਦੇ ਹੋ, ਪਰ ਘਰੇ ਜਨਾਨੀਆਂ ਵੱਲ ਵੀ ਧਿਆਨ ਰੱਖਣਾ ਚਾਹੀਦਾ।
ਓਏ ਲੈ, ਤੂੰ ਤਾਂ ਉਹੀ ਕਮਲੀ ਹੋ ਗਈ।
ਚਲੋ ਨਾਲੇ ਮੈਨੂੰ ਅੱਜ ਸੂਟ ਦਵਾ ਕੇ ਲਿਆਓ, ਨਾਲੇ ਅੱਜ ਮੈਨੂੰ ਪੇਕੇ ਮਿਲਾ ਕੇ ਲਿਆਓ।
ਓਏ ਐਂ ਕਰ, ਠੀਕ ਹੈ, ਗੱਲ ਤਾਂ ਤੇਰੀ ਸਹੀ ਹੈ।
ਹੂੰ।
ਆਹ ਚੱਕ, ਮੈਂ ਡਾਇਰੀ 'ਚ ਨੋਟ ਕਰ ਲਈਆਂ ਤੇਰੀਆਂ ਦੋਏ ਗੱਲਾਂ। ਹੈ
ਹਾਂ, ਹੁਣ ਸਰਦਾਰ ਨੇ ਖੇਤ ਜਾਣਾ ਹੋਣਾ ਹਨਾ।
ਓਏ ਨਾ ਨਾ, ਖੇਤੋਂ ਤਾਂ ਮੈਂ ਹੁਣ ਆਇਆ ਕਮਲੀਏ। ਉਹ ਤੈਨੂੰ ਪਤਾ ਹੈ, ਆਪਣੇ ਘਰੇ ਰਿਸ਼ਤੇਦਾਰ ਆ ਰਿਹਾ ਹੈ, ਅਜਿੰਦਰ ਆਇਆ ਹੋਇਆ।
ਹਾਂ, ਉਹ ਤਾਂ ਹੈ।
ਇਹਨੂੰ ਵਗ ਜਾਣ ਦੇ, ਨਾਲੇ ਤਾਂ ਤੈਨੂੰ ਮੈਂ ਸ਼ਾਪਿੰਗ ਕਰਾ ਲਿਆਉਂਗਾ, ਨਾਲੇ ਪਿੰਡ ਗੇੜਾ ਮਾਰਿਆ ਆਉਂਗਾ।
ਹੁਣ ਮੁੱਕਰ ਨਾ ਜਾਇਓ।
ਓਏ ਨਹੀਂ, ਤੂੰ ਬਸ ਖੁਸ਼ ਰਿਹਾ ਕਰ ਹੈ।
ਮੈਂ ਤਾਂ ਖੁਸ਼ੀ ਹਾਂ।
ਹਾਂ।
ਹੁਣ ਨਾ ਆਪਣੀ ਗੱਲ ਤੇ ਪੂਰੇ ਉਤਰਿਓ।
ਓਏ ਤੂੰ ਚਿੰਤਾ ਕਿਉਂ ਕਰਦੀ ਹੈ? ਊਈਂ ਬਸ ਖੁਸ਼ ਰਿਹਾ ਕਰ ਤੂੰ।
ਮੈਂ ਤਾਂ ਖੁਸ਼ੀ ਹਾਂ।
ਹਾਂ।
ਉਦੋਂ ਤਾਂ ਐ ਪੈਂਦੇ ਸੀ ਜਿਵੇਂ ਸੂਈ ਕੁੱਤੀ ਉਹਦੇ ਤੋਂ ਉੱਠ ਕੇ ਪੈਂਦੀ, ਬੱਚਿਆਂ ਤੋਂ ਉੱਠ ਕੇ ਪੈਂਦੀ ਹੈ।
ਓਏ ਤੂੰ ਛੱਡ ਦੇ ਉਹ ਗੱਲਾਂ, ਕਿਉਂ ਤੂੰ ਦੁੱਖ ਦੀਆਂ ਰਗਾਂ ਨੂੰ ਛੇੜੀ ਜਾਂਦੀ ਹੈ? ਹੁਣ ਦੱਸ ਤੂੰ।
ਤੁਹਾਡੀਆਂ ਵੀ ਰਗਾਂ ਦੁਖਦੀਆਂ ਨੇ।
ਓ ਹਾਏ ਓਏ, ਇੱਕ ਤਾਂ ਲੋਕਾਂ ਨੇ ਜਾਨ ਲੈਣੀ ਕਰਖੀ ਐ। ਜੇ ਇਹਦਾ ਦੁੱਖ ਸੁੱਖ ਸੁਣਦਾ ਤਾਂ ਸਾਲੇ ਆ ਨਹੀਂ ਸੁਣਨ ਦਿੰਦੇ। ਹੁਣ ਦੇਖਦਾ ਕੌਣ ਆ ਗਿਆ ਸਿਖਰ ਦੁਪਹਿਰੇ।
ਜਾ ਦੇਖ ਲਓ ਉੱਠ ਕੇ।
ਉਹ ਕਿਹੜਾ ਬਾਈ ਓਏ? ਓਏ ਕਿਹੜਾ ਆ ਗਿਆ? ਓਏ ਅੱਛਾ ਤੂੰ ਐ ਜਿੰਦਰਾ, ਆ ਜਾ ਆ ਜਾ ਪੁੱਤ।
ਹਾਂ ਮੈਂ
ਤੂੰ ਨਾ ਮਾਂ ਦਿਆ ਪੁੱਤਾ, ਬੜੇ ਗਲਤ ਟਾਈਮ ਤੇ ਆਣਾ। ਕੰਮ ਜਦੋਂ ਬਣਨ ਲੱਗਦਾ ਸਾਲਾ ਉਹਦੀ ਖਰਾਬ ਕਰਦਾ।
ਰੋਟੀ ਦੀ ਟੁੱਕਣੀ, ਸ਼ਾਮਾਂ ਹੋ ਗਈਆਂ ਨੇ। ਹੈਂ, ਆ ਕੰਜਰ ਕਿਵੇਂ ਰਿੜੇ ਹੋਏ ਨੇ? ਇੱਕ ਤਾਂ ਪਹਿਲਾਂ ਹੀ ਪਿਆਕੜ ਸੀ, ਇੱਕ ਹੋਰ ਰਲ ਗਿਆ ਨਾਲ। ਕਿਉਂ ਡੁੱਰਿਆ ਨੂਰਿਆ ਤੂੰ ਮਕਲਾਵਾ ਲੈ ਕੇ ਆਇਆ? ਖੜਾ ਹੋ ਜਾ
ਕੀ ਹੋ ਗਿਆ ਤੇਰੇ ਉੱਪਰ? ਹੋ ਜਾ ਸੋ ਜਾ।
ਵੇ, ਰੋਟੀ ਖਾ ਲੋ ਉੱਠ ਕੇ।
ਓਏ ਅਸੀਂ ਨਹੀਂ ਖਾਂਦੇ ਰੋਟੀ ਰੋਟੀ, ਸੋ ਜਾ।
ਏ ਮੁੰਡਿਆ,
ਓ ਬੜਾ ਓਏ।
ਹਾਂ ਡਾਂਗਾ ਚੱਕ ਲੋ, ਚੋਰ ਆ ਗਿਆ। ਸਾਲੇ ਬਣੇ ਨੇ ਦਾਰੂ ਪੀਣ ਦੇ। ਲੈ ਦੇਖ ਵੇ, ਉੱਠ ਖੜ, ਰੋਟੀ ਖਾ ਲੈ।
ਓਏ ਤੂੰ ਭਗਦਾ ਤੂੰ। ਹਾਂ
ਚੰਗਾ ਦਫਾ ਹੋ, ਪਏ ਰਵੋ, ਮਰੋ ਭੁੱਖੇ।
ਉਹ ਬਲਜੀਤ, ਆ ਚਾਹ ਲਿਆ।
ਤੁਸੀਂ ਕਿੱਧਰ ਤਿਆਰ ਹੋ ਗਏ ਹੁਣ ਸਵੇਰੇ ਸਵੇਰੇ?
ਉਹ ਕਿਤੇ ਨਹੀਂ, ਆ ਗੁਰਮੇਲ ਨਾਲ ਜਾਣਾ ਯਾਰ ਚੰਡੀਗੜ੍ਹ, ਉਹਦੀ ਪੇਸ਼ੀ ਹੈ।
ਚੰਡੀਗੜ੍ਹ?
ਹਾਂ।
ਮੈਨੂੰ ਵੀ ਲੈ ਜਾਓ ਨਾਲ ਫਿਰ।
ਲੈ ਆ ਮੇਰੇ ਸਾਲਕਣੇ ਦੀ ਆ, ਕਦੇ ਦਿਮਾਗ ਤੋਂ ਵੀ ਕੰਮ ਲੈ ਲਿਆ ਕਰ ਨਾ। ਤੈਨੂੰ ਲਿਜਾ ਕੇ ਨਾਲ ਕੀ ਕਰਾਂਗੇ? ਅਸੀਂ ਕੀ ਘੁੰਮਣ ਫਿਰਨ ਜਾ ਰਹੇ ਹਾਂ? ਜਾ ਤਾਂ ਰਿਹਾ ਪੇਸ਼ੀ ਤੇ, ਸਾਨੂੰ ਤਾਂ ਪਹਿਲੀ ਸੋਚ ਲੱਗੀ ਪਈ ਐ ਵੀ ਪਤਾ ਨਹੀਂ ਬਣੂ ਕੀ।
ਗੱਲ ਕਹਿਣ ਸਾਰੀ ਮੂੰਹ ਫੁੱਲ ਜਾਂਦਾ। ਪੇਸ਼ੀ ਤੇ ਜਾਣਾ।
ਲੈ ਜਾ ਇਹਨੂੰ ਚੰਡੀਗੜ੍ਹ। ਲੋੜ ਨਹੀਂ ਚਾਹ ਦੀ ਮੈਨੂੰ।
ਅੱਗੇ ਕਿਹੜਾ ਰੋਜ਼ ਮੈਨੂੰ ਘੁਮਾਉਣ ਫਿਰਾਉਣ ਹੀ ਲੈ ਕੇ ਜਾਂਦਾ। ਕਹਿ ਤਾਂ ਹੋਈ ਮੱਚ ਗਿਆ। ਰੋਟੀ ਹੋਰ ਲੈ ਕੇ ਆਵਾਂ?
ਨਾ ਜੀ, ਬਸ ਮੈਂ ਰੱਜ ਗਿਆ, ਹੋਰ ਨਹੀਂ ਖਾਣੀ।
ਬਸ ਵੀ। ਇੱਕ ਮਿੰਟ, ਕਿੱਥੇ ਸ਼ਹਿਰ ਚੱਲੇ?
ਹਾਂ ਜੀ।
ਮੇਰੇ ਇੱਕ ਕੰਮ ਕਰ ਦੇ।
ਕੀ ਕੰਮ ਹੈ ਜੀ?
ਆ ਪਰਚੀ ਲੈ ਜਾ, ਦਵਾਈ ਲੈ ਕੇ ਆਈ, ਦਵਾਈ ਲਿਖੀ ਹੋਈ ਹੈ, ਲੈ ਕੇ ਆਈ ਯਾਦ ਨਾਲ।
ਲਿਆ ਦਾਂ ਜੀ। ਜੇ ਕੁਛ ਹੋਰ ਲਿਆਉਣਾ ਹੋਵੇ ਦੱਸ ਦਿਓ।
ਅਹ ਨਹੀਂ ਬਸ ਬਸ, ਤੂੰ ਆਪ ਹੀ ਮੁੜ ਆਈ, ਹੋਰ ਤਾਂ ਕੁਛ ਨਹੀਂ ਚਾਹੀਦਾ। ਤੇਰੇ ਨਾਲ ਹੀ ਮੇਰਾ ਜੀ ਲੱਗਿਆ ਹੋਇਆ।
ਲੈ ਦੇਖ ਕਿੰਨੀ ਚੰਗੀ ਆ, ਕਿੰਨਾ ਖਿਆਲ ਰੱਖਦੀ ਆ ਮੇਰਾ, ਪਰ ਸਾਲੇ ਥੋੜੇ ਲੱਛਣ ਮੈਨੂੰ ਖਰਾਬ ਲੱਗਦੇ ਨੇ ਇਹਦੇ। ਚੱਲ ਆਪਾਂ ਕੀ ਲੈਣਾ। ਡਾਕਟਰੀ, ਆਹ ਦੇਖ, ਦਿਓ ਪਰਚੀ ਤੇ ਦਵਾਈ ਇੱਕ।
ਕਾਕਾ, ਤੈਨੂੰ ਪਤਾ ਹੈ ਕਿਹੜੀ ਦਵਾਈ ਹੈ?
ਹਾਂ, ਪਤਾ ਜੀ।
ਇਹਦਾ ਇਸਤੇਮਾਲ ਦੇਖ ਕੇ ਕਰੀਦਾ ਹੈ। ਇਹ ਬੈਗਰ ਹੈ, ਬੈਗਰਾ।
ਇੱਧਰ।
ਹਾਂ। ਸੌ ਰੁਪਇਆ ਹੋ ਗਿਆ। ਠੀਕ ਹੈ।
ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ, ਇਹ ਮਾਮੀ ਨੇ ਇਹੋ ਜਿਹੀ ਦਵਾਈ ਮੈਥੋਂ ਮੰਗਾਈ ਆ, ਇਹ ਮਾਮੇ ਤੋਂ ਕਿਉਂ ਨਹੀਂ ਮੰਗਾ ਸਕੀ? ਮੈਨੂੰ ਕੋਈ ਗੜਬੜ ਲੱਗਦੀ ਆ।